ਦੀ ਫਿਲਮ ਦੇ ਵਿੱਚ ਉਹ ਹੀਰੋਇਨ ਆ ਜਿਹਨੇ ਸਾਡੇ ਕੌਮ ਤੇ ਹਮਲਾ ਕੀਤਾ, ਸਾਡੀ ਜਾਤ ਤੇ ਹਮਲਾ ਕੀਤਾ, ਸਾਡੀਆਂ ਮਾਵਾਂ ਭੈਣਾਂ ਬਾਰੇ ਬੋਲੀ। ਮੈਨੂੰ 2 ਦਿਨ ਹੋ ਗਏ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਦੇ, ਪੁਲਿਸ ਅਫਸਰਾਂ ਦੇ, ਸਿੱਖ ਬੁੱਧੀਜੀਵੀਆਂ ਦੇ, ਪੰਥਕ ਜਥੇਬੰਦੀਆਂ ਦੇ ਮੈਨੂੰ ਟੈਲੀਫੋਨ ਆਏ ਵੀ ਤੁਸੀਂ ਇਹ ਐਮਰਜੰਸੀ ਵਰਗੀ ਫਿਲਮ ਲਾ ਰਹੇ ਹੋ। ਤੇ ਮੇਰੇ ਇੱਕੋ ਜਵਾਬ ਸੀ, ਜਿਸ ਔਰਤ ਨੇ ਸਾਡੀ ਕੌਮ ਬਾਰੇ, ਸਾਡੇ ਪੰਜਾਬ ਬਾਰੇ, ਸਾਡੇ ਵਿਰਸੇ ਬਾਰੇ ਅਪਸ਼ਬਦ ਕਹੇ, ਮਤਲਬ ਹੀ ਨਹੀਂ ਬਣਦਾ ਉਸ ਔਰਤ ਦੀ ਫਿਲਮ ਲਾਉਣ ਦਾ। ਔਰ ਇਸ ਹੀਰੋਇਨ ਦੀ ਫਿਲਮ ਪੰਜਾਬ ਦੇ ਵਿੱਚ ਓਨਾ ਚਿਰ ਨਹੀਂ ਲਾਉਣੀ ਚਾਹੀਦੀ ਜਿੰਨਾ ਚਿਰ ਇਹ ਖਨੌਰੀ ਵਿਖੇ ਬਾਰਡਰ ਤੇ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੇ ਕਿਸਾਨਾਂ ਤੋਂ, ਸਮੁੱਚੀ ਸਿੱਖ ਕੌਮ ਤੋਂ, ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ, ਸਾਰੇ ਗੁਰਧਾਮਾਂ ਤੇ ਜਿੰਨੇ ਵੀ ਤਖਤ ਆ ਉਹਨਾਂ ਤੇ ਜਾ ਕੇ ਜਿੰਨਾ ਚਿਰ ਮੱਥਾ ਨਹੀਂ ਰਗੜਦੀ, ਨੱਕ ਨਹੀਂ ਰਗੜਦੀ, ਓਨਾ ਚਿਰ ਇਹਨੂੰ ਮਾਫੀ ਨਹੀਂ ਦੇਣੀ ਚਾਹੀਦੀ। ਸਾਡੀ ਪਹਿਲਾਂ ਕੌਮ ਆ। ਮੈਂ ਵੀ ਜੱਟ ਸਿੱਖ ਘਰਾਣੇ ਦੇ ਵਿੱਚ ਜਨਮ ਲਿਆ। ਮੈਂ ਬਤੌਰ ਕਿਸਾਨ, ਬਤੌਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੋਣ ਦੇ ਨਾਤੇ ਮੇਰਾ ਇਨਸਾਨੀਅਤ ਦੇ ਤੌਰ ਤੇ ਇਹ ਮੇਰਾ ਇੱਕ ਮੁੱਢਲਾ ਫਰਜ਼ ਬਣਦਾ ਸੀ ਕਿ ਮੈਂ ਇਸ ਮਾੜੀ ਔਰਤ ਦੀ ਕਦੇ ਫਿਲਮ ਕੀ, ਉਹਦਾ ਨਾਮ ਹੀ ਨਾ ਲਵਾਂ, ਉਹਦਾ ਪੋਸਟਰ ਤੱਕ ਵੀ ਆਪਦੇ ਸਿਨੇਮੇ ਦੇ ਵਿੱਚ ਕਦੇ ਨਾ ਲਾਵਾਂ।
ਕੱਲੀ ਇਹੀ ਫਿਲਮ ਲਈ ਵਿਰੋਧ ਕੀਤਾ ਜਾ ਰਿਹਾ ਜਾਂ ਹੋਰ ਵੀ ਕਰੋਗੇ?
ਨਾ ਨਾ, ਮੈਂ ਤਾਂ ਕੰਗਨਾ ਰਣੌਤ ਦੀ ਇਦੂੰ ਪਹਿਲਾਂ ਵੀ ਜਿੰਨੀਆਂ ਕੋਈ ਫਿਲਮਾਂ ਆਈਆਂ, ਮੈਨੂੰ ਪਤਾ ਨਹੀਂ ਉਹਦੀ ਕੋਈ ਆਈ ਹੈ ਕਿ ਨਹੀਂ, ਲੇਕਿਨ ਮੈਂ ਕਦੇ ਵੀ ਆਪਦੇ ਸਿਨੇਮੇ ਦੇ ਵਿੱਚ ਨਾ ਪਹਿਲਾਂ ਉਹਦੀ ਫਿਲਮ ਲਾਈ ਹੈ ਜਦੋਂ ਦਾ ਉਹਦਾ ਵਿਵਾਦ ਚੱਲਿਆ, ਤੇ ਨਾ ਹੁਣ ਲਾਵਾਂਗਾ। ਮੈਂ ਤਾਂ ਸਲੂਟ ਕਰਦਾ ਉਸ ਸਾਡੀ ਭੈਣ ਨੂੰ ਜਿਹਨੇ ਚੰਡੀਗੜ੍ਹ ਏਅਰਪੋਰਟ ਤੇ ਉਹਦਾ ਦਿਮਾਗ ਖੋਲ੍ਹਿਆ, ਉਹਦੇ ਕੰਨ ਖੋਲ੍ਹੇ ਤੇ ਦੱਸਿਆ ਸਿੱਖ ਕੌਮ ਕਿਹੜੀ ਹੈ, ਸਿੱਖ ਕੌਮ ਦਾ ਵਿਰਸਾ ਕੀ ਹੈ, ਸਾਨੂੰ ਸਾਡੇ ਗੁਰੂਆਂ ਨੇ ਕੀ ਸਿਖਾਇਆ। ਅਸੀਂ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਆ, ਜਿਨ੍ਹਾਂ ਨੇ ਆਪਦਾ ਸਰਬੰਸ ਵਾਰਤਾ ਕੌਮ ਦੇ ਪਿੱਛੇ ਔਰ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਹਿੰਦੂ ਕੌਮ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਦਿਓ।